ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਨਜ਼ਦੀਕ ਪਿੰਡ ਚੀਮਾ ਖੁੰਡੀ ਵਿੱਚ ਇੱਕ ਨੌਜਵਾਨ ਦੀ ਲਾਸ਼ ਮਿਲਣ ਦਾ ਸਮਾਚਾਰ ਪ੍ਰਾਪਤ ਹੋਇਆ ਜਾਣਕਾਰੀ ਦੇ ਮੁਤਾਬਕ ਮ੍ਰਿਤਕ ਦੇ ਪਿਤਾ ਕੁਲਵਿੰਦਰ ਸਿੰਘ ਨੇ ਦੱਸਿਆ ਕਿ ਮੇਰੇ ਪੁੱਤਰ ਪ੍ਰਭਜੀਤ ਸਿੰਘ ਨੂੰ ਕੱਲ੍ਹ ਸ਼ਾਮ ਨੂੰ ਪਿੰਡ ਦੇ ਹੀ ਗੋਲਦੀ ਅਤੇ ਵਿਕਰਮਜੀਤ ਸਿੰਘ ਦੇ ਵੱਲੋਂ ਸਕੂਟਰੀ ਤੇ ਬਿਠਾ ਕੇ ਆਪਣੇ ਨਾਲ ਲੈ ਗਏ ਅਤੇ ਉਹਨਾਂ ਨੇ ਹੀ ਮੇਰੇ ਪੁੱਤਰ ਨੂੰ ਮਾਰਿਆ ਸ਼ੰਕਾ ਹੈ ਕਿ ਜ਼ਿਆਦਾ ਨਸ਼ਾ ਦਿੱਤਾ ਗਿਆ ਜਿਸ ਦੀ ਸਵੇਰੇ ਪਿੰਡ ਦੇ ਬਾਹਰ ਕਮਾਦ ਦੇ ਵਿੱਚੋਂ ਲਾਸ਼ ਮਿਲਿਆ ਪਰਿਵਾਰ ਨੇ ਲਾਸ਼ ਨੂੰ ਸੜਕ ਤੇ ਰੱਖ ਕੇ ਰੋਸ ਪ੍ਰਦਰਸ਼ਨ ਕੀਤਾ ਜੋ ਕਿ ਲੋਕ ਮ੍ਰਿਤਕ ਪ੍ਰਭਜੀਤ ਸਿੰਘ ਨੂੰ ਘਰੋਂ ਬੁਲਾ ਕੇ ਲਿਆਏ ਸੀ ਉਹਨਾਂ ਉੱਪਰ ਸਖਤ ਕਾਰਵਾਈ ਕੀਤੀ ਜਾਵੇ। ਮੌਕੇ ਤੇ ਪਹੁੰਚੇ थाना ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਮੁਖੀ ਵਿਕਰਮ ਸਿੰਘ ਨੇ ਪਰਿਵਾਰ ਨੂੰ ਭਰੋਸਾ ਦਿੱਤਾ ਕਿ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਜੋ ਬਣਦੀ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਊਗੀ। ਭਰੋਸਾ ਮਿਲਣ ਤੇ ਪਰਿਵਾਰ ਨੇ ਦਰਨਾ ਸਮਾਪਤ ਕਰ ਦਿੱਤਾ ਤੇ ਲਾਸ਼ ਨੂੰ ਪੋਸਟਮਾਰਟਮ ਦੇ ਲਈ ਸਿਵਰ ਹਸਪਤਾਲ ਬਟਾਲਾ ਭੇਜਿਆ ਗਿਆ। ਮੇਰਾ ਮੁੰਡਾ ਵੱਡਾ ਹੈ। ਅੱਛਾ ਜੀ ਤੇ ਕੱਲ ਕਿੰਨੇ ਵਜੇ ਘਰੋਂ ਆਏ ਅਸੀਂ ਕੱਲ ਇਹਨਾਂ ਦੇ ਨਾਨਕੇ ਇਹਨਾਂ ਦੀ ਮਾਜੀ ਨੂੰ ਪਤਾ 20 ਦਿਨ ਹੋਏ ਤਾਂ ਉਹਦਾ ਸ਼ਰਖ ਕਰਨ ਗਏ ਇਹ ਨਾਨਕੇ ਨੇ ਸਾਰੇ ਟੱਬਰ ਹੀ ਗਏ ਜੀ ਅਸੀਂ 4:30 ਵਜੇ ਆਏ ਆ 5:00 ਵਜੇ ਮੈਨੂੰ ਗੁਰਦੁਆਰੇ ਛੱਡ ਕੇ ਆਇਆ ਜੀ ਤੇ ਉਹ ਤੋਂ ਬਾਅਦ ਵਿੱਚ ਫੋਨ ਆਉਂਦਾ ਵੇ ਇਹਨੂੰ ਮਤਲਬ ਘਰ ਇਹਨਾਂ ਚਾਹ ਪਾਣੀ ਬਣਾ ਕੇ ਪੀਤਾ ਨਾਲ ਮੁੰਡਾ ਸਾਡੇ ਮੇਰੇ ਤੋਂ ਵੱਡੇ ਦਾ ਦੋਵੇਂ ਜਣੇ ਜੀ ਤੇ ਬਾਕੀ ਪਰਿਵਾਰ ਜੀ ਸਾਡਾ ਦੂਜੇ ਘਰ ਹੀ ਗੱਡੀ ਉੱਧਰ ਖਲਹਾਰੀ ਸੀ ਉੱਥੇ ਸਾਡੀ ਗੁੱਡੀ ਛੁੱਟੀ ਤੇ ਨਾਲ ਪਰੌਣਾ ਆਇਆ ਜੀ ਤੇ ਉਹ ਬਾਅਦ ਚ ਉਹ ਮੁੰਡੇ ਦਾ ਫੋਨ ਆਇਆ ਤਿੰਨ ਚਾਰ ਰੋ ਗੋਲਦੀ ਦਾ ਬਾਜੋ ਸਕੂਟਰੀ ਲੈ ਕੇ ਆਇਆ ਉਹ ਵੜਾ ਕੇ ਲੈ ਆਇਆ ਉਥੋਂ ਘਰੋਂ ਕਿੱਥੋਂ ਦਾ 골ਡੀ ਹੈ ਉਹ ਆ ਪਿੰਡੋਂ ਹੀ ਸਾਡੇ ਚਿੰਮਿਆਂ ਦਾ ਹੀ আচ্ছা ਜੀ ਉਹ ਮਤਲਬ ਉੱਥੇ ਘਰੋਂ ਬਿਠਾ ਕੇ ਲੈ ਆਇਆ ਬਾਅਦ ਵਿੱਚ ਮੁੰਡਾ ਸਾਡਾ ਇੱਥੇ ਗਰਾਊਂਡ 'ਚ ਖੇਡਣ ਆਉਂਦਾ ਸੋਟਾ ਜੀ ਇਹ ਇੱਥੇ ਨੰਗਿਆ ਜਦੋਂ ਤੋਂ ਉਹ ਇੱਥੇ ਖਲੋਤੇ ਸੀ ਆ ਸੜਕ ਦੇ ਉੱਤੇ ਜੀ ਇਹ 골ਡੀ ਦੇ ਨਾਲ ਹੀ ਹੋਲੇ 골ਡੀ ਜਿਹੜੇ ਦੇ ਨਾਲ ਹੀ ਤੇ ਜਿਹੜੇ ਮੌਤ ਦਾ ਕਾਰਨ ਕੀ ਤੁਸੀਂ ਮੰਨਦੇ ਹੋ ਉਹ ਮਤਲਬ ਮੁੰਡੇ ਨਸ਼ਾ ਪਤਾ ਵੇਚਦੇ ਆ ਤੇ ਕਰਦੇ ਆ ਇਹ ਕੰਮ ਉਹਨਾਂ ਦਾ ਹੀ ਮਤਲਬ ਵੀ ਕਰ ਵੀ ਘਰੋਂ ਸੱਦ ਕੇ ਲਿਆ ਕੇ ਕੀਤਾ ਜਿਹੜਾ ਮਤਲਬ ਤੁਸੀਂ ਅੱਗੇ ਆਪ ਸਮਝ ਲੋਗੇ ਲੇਕਿ ਗੇਵੀਏ ਕੋ ਇਦਾਂ ਦਾ ਕਰਦਾ ਸੀ ਇਸ ਦਾ ਕੋ ਤਨਜਾ ਹੈ ਇਦਾਂ ਸਦਕਾ ਹੀ ਕੋਈ ਕਰਵਾ ਦੇ ਤੇ ਕਰਵਾ ਦੇ ਓਦਾਂ ਨਹੀਂ ਪੈਸਾ ਕਦੀ ਦਿੱਤਾ ਹੀ ਨਹੀਂ ਕਿਉਂਕਿ ਘਰੋਂ ਖੁੱਲ ਕਦੀ ਦਿੱਤੀ ਨਹੀਂ ਨਹੀਂ ਕੀ ਕੰਮ ਕੀ ਕਰਦਾ ਸੀ ਇਹ ਕੰਮ ਆ ਵਾਈ ਖੇੜੇ ਦਾ ਹੀ ਕਰਦਾ ਹੀ ਕੰਮ ਸਾਡਾ ਕਿੰਨੀ ਉਮਰ ਦੀ ਹੈ ਦੀ 32 ਸਾਲ ਤੇ ਕੀ ਮੰਗ ਕਰਦੇ ਹੋ ਮੰਗਦੇ ਆ ਵੀ ਅਸੀਂ ਸੰਸਕਾਰ ਹੀ ਫੇਰਨਾ ਵਾ ਪਹਿਲਾਂ ਉਹ ਬੰਦੇ ਫੜੇ ਜਾਣਗੇ ਦੋਵੇਂ ਜੀ ਇੱਕ ਵਿਕਰਮਜੀਤ ਸਿੰਘ ਵਿੱਕੀ ਆ ਤੇ ਇਹ ਤਿੰਨੇ ਜਣੇ ਰਹੇ ਆ ਮਤਲਬ ਇੱਥੇ ਮਤਲਬ ਵੀ ਉਹ ਵਿੱਕੀ ਗੋਲਡੀ ਨੇ ਕਿਹਾ ਵੀ ਵਿੱਕੀ ਦੇ ਨਾਮ ਰਿਹਾ ਜੀ ਵਿਕੀ ਦੇ ਘਰ ਉਹਨੂੰ ਗੋਲਡੀ ਨੂੰ ਲੈ ਕੇ ਆਏ ਆ ਤੇ ਵਿਕੀ ਅੱਗੇ ਬੋਲਿਆ ਕੁਛ ਨਹੀਂ ਜੀ ਇਹ ਤਿੰਨੇ ਜਾਨੇ ਇਕੱਠੇ ਹੀਗੇ ਮਤਲਬ ਉਹਨਾਂ ਦੀ ਕਾਰਵਾਈ ਨਾਲੇ ਕੰਮ ਹੋਇਆ ਸਾਰੇ ਮੈਂ ਚੀਮਾ ਖੁੜੀ ਦਾ ਰਹਿਣ ਵਾਲਾ ਵਾਂ ਤੇ ਇਹ ਜਿਹਨੇ ਡੈਥ ਵੀ ਕੀ ਲੱਭੀ ਤੁਹਾਡੇ ਇਹ ਮੇਰੇ ਤਾਜੀ ਦੇ ਬੇਟੇ ਨੇ ਤੇ ਡੈੱਡ ਬਡੀ ਸ਼ੜਗਰ ਰੱਖੀ ਕੀ ਕਰਨੇ ਆ ਇਹ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ ਅਸੀਂ ਸਵੇਰ ਦੇ ਖੱਜਲ ਖਰਾਬ ਹੋਣਦੇ ਆ ਪੁਲਿਸ ਨੂੰ ਪ੍ਰਸ਼ਾਸਨ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ ਕੋਈ ਸਾਡੀ ਇੱਥੇ ਸੁਣਨੀ ਹੋਈ ਨਹੀਂ ਅਸੀਂ ਹਾਰ ਕੇ ਇੱਥੇ ਸਾਡੀ ਸਾਰੀ ਸੜਕਾਂ ਤੇ ਰੁਲਦੀ ਪਈ ਆ ਕੀ ਕਰਨ ਕਿਉਂ ਮੈਂ ਉਦੋਂ ਮੌਤ ਦਾ ਕਾਰਨ ਦੋ ਬੰਦੇ ਨਾਲ ਵਾਦੇ ਘਰੋਂ ਲੈ ਕੇ ਗਏ ਆ ਇਹ ਸਾਡੇ ਪਿੰਡ ਦੇ ਆ ਇੱਕ ਆਪਣੇ ਮਾਰੇ ਗੋਲਡੀ ਆ ਇੱਕ ਵਿੱਕੀ ਆ ਉਹਨਾਂ ਨੇ ਨਾਲ ਹੀ ਗੱਲਬਾਤ ਕਰਕੇ ਪਹਿਲਾਂ ਸਵੇਰੇ ਪੁੱਛਿਆ ਵੀ ਸਾਡਾ ਬੰਦਾ ਤੁਹਾਡੇ ਨਾਲ ਹੀ ਕਿੱਥੇ ਆ ਉਹ ਅੱਗੇ ਲੜਨ ਪਏ ਦੋਵੇਂ ਜਾਣੇ ਤੇ ਸਾਡੀ ਕੋਈ ਸੁਣਵਾਈ ਨਹੀਂ ਸਾਨੂੰ ਇਨਸਾਫ ਜੇਣਾ ਚਾਹੀਦਾ ਸਾਡਾ ਭਰਾ ਨਰਗਿਆ ਸਾਨੂੰ ਇਨਸਾਫ ਦੇਣੇ ਮੰਗ ਕਰਦੇ ਹਾਂ ਮੰਗ ਇਹ ਕਰਦੇ ਹਾਂ ਉਹਨਾਂ ਦੇ ਇੱਕ ਸਖਤੋ ਸਖਤ ਕਾਰਵਾਈ ਹੋਵੇ ਸਾਡੇ ਜੋ ਵੀ ਸਾਡੇ ਭਰਾ ਨੂੰ ਇਨਸਾਫ ਮਿਲੇ ਸਖਤੋ ਸਖਤ ਉਹਨਾਂ ਦੇ ਕਾਰਵਾਈ ਆ ਪਰਚਾ ਦਰਜ ਹੋਵੇ ਉਹ ਬੰਦੇ ਜੇ ਇਹਨਾਂ ਦੀ ਪੁਲਿਸ ਦੇ ਹਰਾਸਤੋਂ ਬਾਹਰ ਵਾ ਤੇ ਉਹਨਾਂ ਦੇ ਸਖਤੋ ਸਖਤ ਕਾਰਵਾਈ ਮੰਗਦੇ ਆ ਪਰਿਵਾਰ ਨੂੰ ਇਨਸਾਫ ਚਾਹੀਦਾ ਸਾਡੇ ਨੂੰ ਮੈਂ ਜੋ ਇੱਥੇ ਪਿੰਡ ਆਇਆ ਇਥੋਂ ਉਹਨਾਂ ਦੇ ਪਤਾ ਲੱਗਾ ਕਿ ਪ੍ਰਭਜੀਤ ਸਿੰਘ ਬੱਚਾ ਵਾ ਉਹਦੀ ਡੈਥ ਹੋਈ ਆ ਦਸਣ ਮੁਤਾਬਕ ਪਤਾ ਲੱਗਾ ਕਿ ਪਿੰਡ ਦੇ ਕਿਸੇ ਉਹ ਉਹਦਾ 골ਡੀ ਮੁੰਡੇ ਦਾ ਨਾਮ ਆ ਜਿਹਦੇ ਨਾਲ ਉਹ ਲੈ ਕੇ ਗਿਆ ਘਰੋਂ ਫੋਨ ਕਰਕੇ ਉਹਨੂੰ ਜੀ ਤੇ ਉਸ ਤੋਂ ਬਾਅਦ ਉਹਦੀ ਡੈਥ ਹੋਈ ਆ ਇਹ ਹੁਣ ਪੋਸਟਮਾਰਟਮ ਕਰਾਉਣਾ ਉਹਦੇ ਵਜ੍ਹਾ ਉਹਦੇ 'ਚ ਪਤਾ ਲੱਗੂ ਲੇਕਿਨ ਬਿਆਨ ਲੇਖ ਕੇ ਅਸੀਂ ਪਰਚਾ ਦਰਜ ਕਰ ਰਹੇ ਆ ਪਰਚਾ ਦਰਜ ਕਰਦਿਆਂ ਜੋ ਵੀ ਤਫ਼ਤੀਸ਼ ਸਾਹਮਣੇ ਆਊਗਾ ਉਹ ਸਾਰਾ ਕੁਝ ਬਿਲਕੁਲ ਪਾਰਸਟੀ ਹੋਊਗਾ ਤੁਹਾਨੂੰ ਦੱਸ ਦਿੱਤਾ ਜਾਵੇਗਾ ਤੇ ਪਰਿਵਾਰ ਹੁਣ ਸੈਟੀਸਫਾਈ ਹੋ ਗਿਆ ਹੈ ਓਏ ਪਰਿਵਾਰ ਬਿਆਨ ਲਿਖਾ ਰਿਹਾ ਬਿਆਨ ਲਿਖਾ ਕੇ ਸੈਟੀਸਫਾਈ ਕਰਕੇ ਪਰਿਵਾਰ ਦਾ ਹਰ ਗੱਲ ਨੂੰ ਵਿਚਾਰ ਕੇ ਉਹਦੇ ਮੁਤਾਬਕ ਕਾਨੂੰਨ ਅਨੁਸਾਰ ਕਰੀ ਉਚਿਤ ਕਰੀਓ